ਮੇਰਾ ਨਾਮ ਕੁਲਦੀਪ ਸਿੰਘ ਜੀ, ਸਾਬਕਾ ਜ਼ਿਲ੍ਹਾ ਮੈਂਬਰ ਲੁਧਿਆਣਾ, ਆਖ ਸਰਪੰਚ ਪਿੰਡ ਜਾਤੀਵਾਲ, ਬਲਾਕ ਸੰਮਤੀ ਸਾਬਕਾ ਮੈਂਬਰ ਪਿੰਡ ਜਾਤੀਵਾਲ ਤੋਂ। ਇਹ ਸਾਡੇ ਪਿੰਡ ਦੇ ਇੱਕ ਇਤਰਾਜ਼ ਦੇਣੇ ਸੀ ਜੀ। ਡੀਡੀਪੀਓ ਨੇ ਬੰਦਿਆਂ ਦੇ ਖਿਲਾਫ ਫੈਸਲਾ ਦਿੱਤਾ ਹੈ, ਤਹਿਸੀਲਦਾਰ ਸਾਹਿਬ ਨੇ ਬੰਦੇ ਦੇ ਖਿਲਾਫ ਫੈਸਲਾ ਦਿੱਤਾ ਹੈ। ਆਰਓ ਸਾਹਿਬ ਨੂੰ ਪੌਣੇ ਤਿੰਨ ਵਜੇ ਪਹਿਲਾਂ ਮਿਲੇ ਆ, ਕਹਿੰਦਾ ਜੀ ਬਾਅਦ ਚ ਲੈ ਕੇ ਆਇਓ ਸਾਡੇ ਕੋਲ ਪੇਪਰ। ਤਿੰਨ ਵਜੇ ਫੇਰ ਮਿਲੇ, ਕਹਿੰਦਾ ਜੀ ਬੀਡੀਓ ਸਾਹਿਬ ਨੂੰ ਮਿਲੋ, ਸਾ- ਅਸੀਂ ਐਨਓਸੀਆਂ ਕੱਟਤੀਆਂ, ਅਸੀਂ ਕਰ ਨਹੀਂ ਸਕਦੇ ਕੈਂਸਲ। ਅਸੀਂ ਕਿਹਾ ਜੀ ਤੁਸੀਂ ਸਾਡੇ ਇਤਰਾਜ਼ ਰੱਖ ਲਓ, ਬੀਡੀਓ ਸਾਹਿਬ ਨੂੰ ਤੁਸੀਂ ਆਪ ਬੁਲਾ ਲਿਓ। ਜਦੋਂ ਬੀਡੀਓ ਸਾਹਿਬ ਗਏ, ਉਹ ਕਹਿੰਦੇ ਜੀ ਸਾਨੂੰ ਬੁਲਾਉਣ, ਅਸੀਂ ਇਤਰਾਜ਼ ਲਾ ਕੇ ਦਵਾਂਗੇ। ਪਰ ਜਦੋਂ ਅਸੀਂ ਦੁਬਾਰਾ ਪੌਣੇ ਚਾਰ ਵਜੇ ਫੇਰ ਆਏ, ਸਾਨੂੰ ਕਹਿੰਦੇ ਜੀ ਨਹੀਂ ਜੀ ਮੈਂ ਨਹੀਂ ਲੈਣੇ, ਜੋ ਕਰਨਾ ਕਰ ਲਓ। ਸਾਨੂੰ ਇਹਨਾਂ ਨੇ ਬੇਇੱਜ਼ਤ ਕਰਕੇ ਬਾਹਰ ਕੱਢਿਆ ਕਮਰੇ ਦੇ ਵਿੱਚ ਔਰ ਧੱਕੇ ਮਾਰਦੇ ਨੇ। ਉਦੋਂ ਬਾਅਦ ਮੀਡੀਆ ਵਾਲਿਆ ਤੁਹਾਡੇ ਸਾਹਮਣੇ ਵੀ ਦਰਵਾਜ਼ਾ ਨਹੀਂ ਖੋਲ੍ਹਿਆ, ਤੁਸੀਂ ਇਸ ਗੱਲ ਦੇ ਮੁੱਖ ਗਵਾਹ ਵੀ ਆ। ਇਸ ਕਰਕੇ ਸਾਨੂੰ ਇਹਨਾਂ ਦੇ ਵਿਰੁੱਧ ਇਹ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ। ਸ਼ਰੇਆਮ ਧੱਕਾ ਕਰ ਰਿਹਾ ਯਾਰ ਉਹ, ਔਰ ਮੂੰਹ ਦਾ ਮਿੱਠਾ, ਬੰਦਿਆਂ ਨੂੰ ਕਹਿੰਦਾ ਕੁਛ ਆ ਤੇ ਕਰਦਾ ਕੁਛ ਆ। ਅਸੀਂ ਇਸ ਦੀ ਗੱਲ ਦੀ ਇਨਕੁਆਇਰੀ ਕਰਨੀ ਚਾਹੁੰਦੇ ਆ। ਇਹ ਵੀ ਕਹਾਂਗੇ ਅਸੀਂ ਪਹਿਲਾਂ ਵੀ ਹਾਈ ਕੋਰਟ 'ਚ ਗਏ ਆ। ਮੈਂ ਇਸ ਪਿੰਡ ਦੀ ਜਿਹੜੀ ਰਿਜ਼ਰਵੇਸ਼ਨ ਚੌਥੀ ਵਾਰੀ ਹੋਈ ਆ ਜੀ ਲਗਾਤਾਰ, ਪੰਜਵੀਂ ਵਾਰੀ ਜੀ, ਵੀਹ ਸਾਲਾਂ 'ਚ ਪੰਜਵੀਂ ਵਾਰੀ ਰਿਜ਼ਰਵੇਸ਼ਨ ਕੀਤੀ ਆ ਲਗਾਤਾਰ ਐਸਸੀ ਭਾਈਚਾਰੇ ਦੀ। ਤੇ ਅਸੀਂ ਫਿਰ ਵੀ ਇਲੈਕਸ਼ਨ ਲੜਨ ਲਈ ਤਿਆਰ ਆ। ਪਹਿਲਾਂ ਵੀ ਹਾਈ ਕੋਰਟ 'ਚ ਗਏ ਤੇ ਹੁਣ ਸੁਪਰੀਮ ਕੋਰਟ ਜਾਣਾ, ਸੁਪਰੀਮ ਕੋਰਟ ਵੀ ਇਸ ਆਰਓ ਦੇ ਖਿਲਾਫ ਜਾਵਾਂਗੇ ਅਸੀਂ। ਸੋ ਮੈਂ ਤੁਹਾਨੂੰ ਮੀਡੀਆ ਨੂੰ ਦਰਖਾਸਤ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਇਸ ਨੂੰ ਮੀਡੀਆ ਨੂੰ ਪੰਜਾਬ ਦੇ ਵਿੱਚ ਇਸ ਖਬਰ ਨੂੰ ਪਹੁੰਚਾਓ ਤਾਂ ਕਿ ਇਹੋ ਜਿਹੇ ਜਿਹੜੇ ਕਰਪਟ ਅਫਸਰ ਨੇ ਇਹਨਾਂ ਦੇ ਨਾਲ ਨਜਿੱਠਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਧੱਕੇਸ਼ਾਹੀ ਦਾ ਤੁਹਾਨੂੰ ਕੀ ਲੱਗਦਾ ਵੀ ਇਹ ਤੁਹਾਡਾ ਜਾਣਬੁੱਝ ਕੇ ਧੱਕੇ
ਜਾਣ ਬੁੱਝ ਕੇ ਜੀ, ਮੈਂ ਅਕਾਲੀ ਦਲ ਦਾ, ਸਾਡਾ ਪਿੰਡ ਅਕਾਲੀ ਦਲ ਦਾ ਜੀ, ਇਸ ਕਰਕੇ ਜਾਣ ਬੁੱਝ ਕੇ ਐਮਐਲਏ ਸਾਹਿਬ ਦੇ ਕਹੇ ਤੋਂ, ਜਿਹੜੇ ਕੱਲ ਵੀ ਆਰਓ ਸਾਹਿਬ ਨੇ ਆਪ ਪਾਰਟੀ ਦੇ ਬੰਦੇ ਅੰਦਰ ਬਿਠਾਏ ਹੋਏ ਸੀ, ਜਿਹੜੇ ਅਸੀਂ ਜਦ ਕਿ ਇਤਰਾਜ਼ ਕੀਤਾ, ਇਹਨਾਂ ਨੇ ਇੱਕ ਵਾਰੀ ਕੱਢ ਤੇ ਦੁਬਾਰਾ ਫੇਰ ਅੰਦਰ ਵਾੜ ਲਏ। ਇਹ ਜਾਣ ਬੁੱਝ ਕੇ ਸਾਨੂੰ ਅਕਾਲੀ ਦਲ ਨੂੰ ਜਾਂ ਕਾਂਗਰਸੀਆਂ ਨੂੰ ਬਦਨਾਮ ਕਰ ਰਹੇ ਨੇ ਤਾਂ ਕਿ ਕਿਸੇ ਨਾ ਕਿਸੇ ਤਰੀਕੇ ਇਹਨਾਂ ਦੇ ਜੇ ਪੇਪਰ ਗਲਤ ਕੀਤੇ ਜਾਣ ਤਾਂ ਕਿ ਇਲੈਕਸ਼ਨ ਹੋ ਸਕੇ ਨਾ ਪਿੰਡਾਂ ਦੇ ਵਿੱਚ। ਔਰ ਤੁਸੀਂ ਹੈਰਾਨ ਹੋਵੋਗੇ, ਪੰਜਵੀਂ ਵਾਰੀ ਸਾਡਾ ਪਿੰਡ ਐਸਸੀ ਕਰਿਆ ਲਗਾਤਾਰ। ਦੋ ਹਜ਼ਾਰ ਤਿੰਨ ਤੋਂ ਲੈ ਕੇ ਅੱਠ ਤੱਕ ਐਸਸੀ ਸੀ, ਅੱਠ ਤੋਂ ਲੈ ਕੇ ਤੇਰਾਂ ਤੱਕ ਜਨਰਲ ਰਿਹਾ, ਤੇਰਾਂ ਤੋਂ ਅਠਾਰਾਂ ਤੱਕ ਫਿਰ ਐਸਸੀ ਲੇਡੀ, ਅਠਾਰਾਂ ਤੋਂ ਤੇਈ ਤੱਕ ਫਿਰ ਐਸਸੀ ਜਨ ਐਸਸੀ ਮੈਨ ਤੇ ਹੁਣ ਫਿਰ ਐਸਸੀ ਲੇਡੀ ਕਰ ਦਿੱਤਾ। ਜਿਹਦੀ ਮੈਂ ਹਾਈ ਕੋਰਟ 'ਚ ਰਿਟ ਪਾਈ ਸੀ, ਉਹ ਬੇਸ਼ੱਕ ਖਾਰਜ ਹੋ ਗਿਆ, ਪਰ ਸਾਨੂੰ ਵਕੀਲ ਸਾਹਿਬ ਨੇ ਕਿਹਾ ਸੁਪਰੀਮ ਕੋਰਟ ਵਿੱਚ ਮੈਂ ਉਹ ਰਿਟ ਪਾਉਣ ਲਈ ਤਿਆਰ ਆ, ਪੰਦਰਾਂ ਤੋਂ ਬਾਅਦ ਅਸੀਂ ਉਹ ਵੀ ਰਿਟ ਪਾਉਣੀ ਆ। ਔਰ ਇਸ ਆਰਓ ਦੇ ਖਿਲਾਫ ਅਸੀਂ ਜ਼ਰੂਰ ਹਾਈ ਕੋਰਟ ਜਾਣਾ ਆ। ਇਹ ਮੇਰੀ ਬੇਨਤੀ ਆ ਮੀਡੀਆ ਨੂੰ ਕਿ ਤੁਸੀਂ ਵੱਧ ਤੋਂ ਵੱਧ ਇਸ ਖਬਰ ਨੂੰ ਨਸ਼ਰ ਕਰੋ। ਦੂ- ਹਾਂਜੀ, ਕੁਲਦੀਪ ਸਿੰਘ, ਇਹਨਾਂ ਨਾਲ ਸੁੰਦਰ ਸਿੰਘ ਆ ਜੀ, ਪ੍ਰੋਫੈਸਰ ਨੇ ਕਿਸੇ ਕਾਲਜ ਦੇ, ਪੰਜ ਨੰਬਰ ਕਲਸਟਰ ਨੰਬਰ ਹੈਗਾ ਆ। ਤੇ ਇੱਕ ਹੋਰ ਤੁਹਾਨੂੰ ਦੱਸਣੀ ਚਾਹੁੰਦਾ ਆ, ਸੈਂਸਵਾਲ ਖੁਰਦ ਤੋਂ ਆ ਮੁਲਾਜ਼ਮ ਬੰਦਾ ਇੱਕ, ਇਹਨਾਂ ਨੇ ਪੰਚਾਇਤ ਮੈਂਬਰੀ ਦੇ ਫਾਰਮ ਭਰੇ ਸੀ।
ਇਹਨਾਂ ਨੇ ਆਪਣੇ ਦੋ ਮੈਂਬਰ ਆਪਣੇ ਜਿਹੜੇ ਸੈਕੰਡ ਫਸਟ ਕਰਨੇ ਸੀ, ਉਹ ਕਰ ਲਏ। ਇਹਨਾਂ ਦਾ ਜਾਲੀ ਬੰਦਿਆਂ ਨੇ ਦਸਤਖਤ ਕਰਕੇ, ਦੂਸਰੀ ਪਾਰਟੀ ਵਾਲਿਆਂ ਨੇ ਜਾਲੀ ਦਸਤਖਤ ਇਸ ਬੰਦੇ ਨੇ ਆਪੇ ਹੀ ਕਰਕੇ ਇਹਨਾਂ ਦਾ ਪਰਚਾ ਰਿਜੈਕਟ ਕਰਾਤਾ ਤੇ ਦੋ ਜਗ੍ਹਾ ਦਸਤਖਤ ਕਰਿਆ, ਉਹ ਆਪਣਾ ਸਹੀ ਕਰ ਲਿਆ। ਉਹ ਵੀ ਨਹੀਂ ਇਤਰਾਜ਼ ਲੈ ਰਿਹਾ ਹੈ। ਸੈਂਸਵਾਲ ਖੁਰਦ, ਕੀ ਨਾਮ ਹੈ ਜੀ ਤੁਹਾਡਾ?
ਗੁਰਭੇਜ ਸਿੰਘ ਜੀ।
ਗੁਰਭੇਜ ਸਿੰਘ ਆ ਜੀ, ਸੈਂਸਵਾਲ ਖੁਰਦ ਤੋਂ। ਬੋਲੋ ਮਾੜਾ ਜਿਹਾ।
ਇਹ ਸਾਡੇ ਜੀ ਉਹਨਾਂ ਨੇ ਆਪਣੇ ਸਕੈਂਡਰ ਦੇ ਸਾਈਨ ਕਰਕੇ ਤੇ ਆਪੇ ਸਕੈਂਡਰ ਦੇ ਸਾਈਨ ਕਰਕੇ ਜੀ ਉਹਨਾਂ ਨੇ ਉਹਨੇ ਸਾਡੀ ਫਾਈਲ, ਆਪਣੀ ਫਾਈਲ ਸਹੀ ਕਰਵਾ ਲਈ, ਸਾਡੀ ਰੱਦ ਕਰਵਾ ਦਿੱਤੀ।
ਆਪੇ ਹੀ ਕਰ ਲਿਆ ਜਾਲੀ। ਦਸ ਕਿਤੇ ਨੇ ਕਰੇ ਨੇ ਜੀ ਉਧਰ।
ਤੁਹਾਡਾ ਵੀ ਇਤਰਾਜ਼ ਨਹੀਂ ਲਿਆ ਗਿਆ?
ਨਹੀਂ ਜੀ, ਨਹੀਂ ਲਿਆ।
ਨਹੀਂ, ਸਾਡਾ ਇਤਰਾਜ਼ ਨਹੀਂ ਲਿਆ ਗਿਆ ਜੀ, ਸਾਡਾ ਇਤਰਾਜ਼ ਲੈ ਗਿਆ ਜੀ। ਉਹਨਾਂ ਨੇ ਆਪਣੇ ਆਪ ਹੀ ਸਾਈਨ ਕਰਕੇ ਜੀ ਸਕੈਂਡਰ ਦੇ ਤੇ ਆਪਣੇ ਉਹਨਾਂ ਨੇ ਆਪਣੀ ਫਾਈਲ ਸਹੀ ਕਰਾ ਲਈ ਜੀ ਤੇ ਸਾਡੀ ਗਲਤ ਕਰਵਾ ਦਿੱਤੀ।
ਇਤਰਾਜ਼ ਲੈਣ ਦਾ ਸਮਾਂ ਕੀ ਹੈ?
ਇਹ ਤਾਂ ਸਾਨੂੰ ਪਤਾ ਨਹੀਂ, ਤਿੰਨ ਤੋਂ ਪੰਜ।
ਇਤਰਾਜ਼ ਲੈਣ ਦਾ ਸਮਾਂ ਕੀ ਹੈ ਜੀ?
ਸਾਨੂੰ ਤਾਂ ਜਿਨ੍ਹਾਂ ਨੇ ਪੰਜ ਕਿਹਾ ਸੀ, ਪਰ ਅਸੀਂ ਪੌਣੇ ਤਿੰਨ ਵਜੇ ਲੈ ਗਏ ਜੀ ਅੰਦਰ।
ਤਿੰਨ ਤੋਂ ਪੰਜ।
ਪਰ ਇਸ ਦਾ ਮਤਲਬ ਫਿਰ ਅ, ਪੰਜ ਤਾਂ ਵੱਜ ਗਏ, ਫਿਰ ਇਸ ਦਾ ਮਤਲਬ ਇਤਰਾਜ਼ ਲਏ ਨਹੀਂ ਜਾਣਗੇ।
ਸਾਨੂੰ ਇਹਨਾਂ ਨੇ ਪੰਜ ਕਿਹਾ ਸੀ, ਇਹ ਝੂਠ ਬੋਲੇ ਸਾਡੇ ਕੋਲ। ਸਾਨੂੰ ਇਹਨਾਂ ਨੇ ਪੌਣੇ ਤਿੰਨ ਵਜੇ ਅਸੀਂ ਅੰਦਰ ਗਏ, ਸਾਨੂੰ ਕਹਿੰਦੇ ਤੁਸੀਂ ਵੀਡੀਓ ਮੈਡਮ ਨੂੰ ਮਿਲੋ। ਅਫਸਰਾਂ ਨਾਲ ਮੀਟਿੰਗ ਸੀ ਵੀਡੀਓ ਮੈਡਮ ਨਾਲ, ਉੱਥੇ ਸਾਨੂੰ ਸਾਢੇ ਤਿੰਨ ਵੱਜ ਗਏ। ਦੁਬਾਰਾ ਸਾਡੇ ਤੋਂ ਫੇਰ ਕਾਗਜ਼ ਲੈ ਲਏ ਇਹਨਾਂ ਨੇ। ਕਾਗਜ਼ ਲੈਣ ਤੋਂ ਬਾਅਦ ਕਹਿੰਦੇ ਜੀ ਦੁਬਾਰਾ ਵੀਡੀਓ ਨੂੰ ਕਹੋ ਐਨਓਸੀ ਦਾ ਉਹ ਲਿਖ ਕੇ ਦੇਵੇ। ਉਹ ਕਹਿੰਦੇ ਜੀ ਸਾਤੋਂ ਇਹ ਮੰਗਣ, ਵੀਡੀਓ ਸਾਹਿਬ ਕਹਿੰਦੇ ਅਸੀਂ ਦੇਣ ਲਈ ਤਿਆਰ ਆ। ਇਹ ਕਹਿੰਦੇ ਅਸੀਂ ਉਹਨਾਂ ਤੋਂ ਮੰਗਣੇ ਨਹੀਂ, ਅਸੀਂ ਜਿਹਨੂੰ ਐਨਓਸੀ ਜਾਰੀ ਕਰਤੀ, ਅਸੀਂ ਉਹਨੂੰ ਬਿਲਕੁਲ ਨਹੀਂ ਕਰਨਾ। ਆਹ ਸਾਨੂੰ ਜਵਾਬ ਦੇ ਕੇ ਬਾਹਰ ਕੱਢ ਲਏ।
जी, मैं क्लस्टर नंबर पाँच का आर ओ जी। तो ये लोग मेरे पास आए हैं तीन बजे के बाद में जी। मैंने उनको कहा, तीन बजे के बाद कोई फाइलें नहीं ली जाएंगी और ये आके सीधा छः लोग सरकारी काम में बाधा डालते, मेरी फाइलें उठा के यहाँ से जाने लगे थे, तो मैंने इसलिए दरवाज़ा बंद करके अपना काम कर रहा हूँ। That's it, ये बात है।
वो कहते जी हम पौने तीन बजे आए थे, आपने इतराज नहीं
नहीं सर, ऐसा कुछ भी नहीं जी, ये तीन बजे के बाद आए हैं सर। अगर ये तीन तीन बजे से पहले।
इतराज लेने का समय क्या था? तीन बजे के पहले, उसके बाद आप इतराज नहीं।
नहीं जी, thank you.